ਵੀ ਕੀ ਕੀ ਸਿਕਿਉਰਿਟੀ ਲੱਗੀ ਹੈ। ਜਿੰਨੇ ਸਾਡੇ ਸਟੇਟ ਦੇ ਵਲਨਰੇਬਲ ਪੁਆਇੰਟਸ ਨੇ, ਅਸੀਂ ਅਲੱਗ-ਅਲੱਗ ਅਫਸਰਾਂ ਦੀ ਉੱਥੇ ਡਿਊਟੀ ਲੱਗੀ ਹੈ ਵੀ ਵਲਨਰੇਬਲ ਪੁਆਇੰਟਸ ਜਿਹੜੇ ਹੈਗੇ ਨੇ, ਉਹਨਾਂ ਦੀ ਸਿਕਿਉਰਿਟੀ ਚੈੱਕ ਕਰੋ। ਸੋ ਨੰਗਲ ਜਿਹੜਾ ਹੈਗਾ ਹੈ, ਇਹ ਸਾਡਾ ਸਭ ਤੋਂ ਵੱਡਾ ਜਿਹੜਾ ਡੈਮ ਹੈਗਾ ਇੱਥੇ, ਤੇ ਇਹਦੀ ਸਿਕਿਉਰਿਟੀ ਰਿਵਿਊ ਕਰਨ ਆਇਆ ਸਾਰੀ ਫੋਰਸ ਨੂੰ ਨਾਲ ਲੈ ਕੇ, ਉਹ ਅਸੀਂ ਚੈੱਕ ਕਰਨੀ ਹੈ।
ਕਿਤੇ ਨਾ ਕਿਤੇ ਗੱਲ ਚੱਲ ਰਹੀ ਹੈ, ਜਿਹੜਾ ਪਾਣੀਆਂ ਦਾ ਮਸਲਾ ਹੈਗਾ, ਸੀਐਮ ਸਾਹਿਬ ਨੇ
ਉਹਦੇ ਨਾਲ ਸਾਡਾ ਕੋਈ ਸੰਬੰਧ ਨਹੀਂ ਜੀ, ਸਾਡਾ ਸਿਕਿਉਰਿਟੀ ਰਿਵਿਊ ਨਾਲ ਹੈ। Thank you ਜੀ।
ਬੀਬੀਐਮਬੀ ਨਾਲ ਕੀ ਗੱਲਬਾਤ ਚੱਲ ਰਹੀ?
Thank you ਜੀ। ਅਸੀਂ ਸਿਕਿਉਰਿਟੀ ਰਿਵਿਊ ਕਰਨੀ ਹੈ ਜੀ, ਕਿਸ ਤਰ੍ਹਾਂ ਦੀ ਸਾਡੀ ਫੋਰਸ ਲੱਗੀ ਹੈ, ਕਿਹੜੀ ਇਹਨਾਂ ਨੂੰ ਫੋਰਸ ਦੀ ਰਿਕੁਆਇਰਮੈਂਟ ਹੈ, ਕਿਵੇਂ ਅਸੀਂ ਆਪਣੇ ਡੈਮਾਂ ਨੂੰ ਸੇਫ ਬਣਾ ਸਕਦੇ ਹਾਂ।
ਸਰ, ਇਹ ਸਿਰਫ ਨੰਗਲ ਡੈਮ ਵਾਸਤੇ ਹੈ ਕਿ ਭਾਖੜਾ ਵਾਸਤੇ? ਭਾਖੜਾ ਤਾਂ ਇਸ ਤੋਂ ਵੱਡਾ।
ਭਾਖੜਾ ਜਿਹੜਾ ਹੈਗਾ ਜੀ, ਉਹ ਹਿਮਾਚਲ ਦੇ ਵਿੱਚ ਹੈ। ਹਿਮਾਚਲ ਵਾਲਿਆਂ ਨੇ ਉੱਥੇ ਸਿਕਿਉਰਿਟੀ ਲਾਈ ਹੈ। ਉਹ ਸਾਡੇ ਤੋਂ ਵੀ ਨਾਲ ਕੁਛ ਜਿੱਥੋਂ ਹੈਲਪ ਉਹਨਾਂ ਨੂੰ ਲੋੜ ਪੈਂਦੀ ਹੈ ਨਾਲ ਸਾਡੀ ਸਿਕਿਉਰਿਟੀ ਦੀ, ਸਾਡੀ ਫੋਰਸਸ ਵੀ ਨਾਲ ਜਾ ਕੇ ਉਹਨਾਂ ਦੇ ਪੈਟਰੋਲਿੰਗ ਕਰਦੇ ਆ।
ਸਰ, ਪੰਜਾਬ ਦੇ ਬਾਕੀ ਡੈਮਾਂ ਦਾ ਕਿੱਦਾਂ ਜੀ?
ਹਰੇਕ ਥਾਂ ਤੇ ਅਲੱਗ-ਅਲੱਗ ਅਫਸਰ ਨੇ ਜੀ, ਚਾਹੇ ਸਾਡੇ ਪੁਲ ਨੇ ਜੀ, ਚਾਹੇ ਸਾਡੇ ਕੋਲ ਡੈਮ ਹੈ, ਚਾਹੇ ਹਰੇਕ ਥਾਂ ਤੇ ਅਸੀਂ ਸਾਰਿਆਂ ਦੀ ਸਿਕਿਉਰਿਟੀ ਰਿਵਿਊ ਕਰ ਰਹੇ ਹਾਂ। Thank you ਜੀ, thank you.
Sir, ਪਾਣੀਆਂ ਦੇ ਮਸਲੇ ਨਾਲ ਕੋਈ
ਪਾਣੀ ਦੇ ਮਸਲੇ।